ਤੇ ਮੈਂ ਕਿਰਨਜੀਤ ਕੌਰ। ਇਸ ਵਕਤ ਅਸੀਂ ਚੰਡੀਗੜ੍ਹ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਹੈਗੇ ਆ, ਜਿੱਥੇ ਤੁਹਾਨੂੰ ਪਤਾ ਕਿ ਪਿਛਲੇ 12 ਦਿਨਾਂ ਤੋਂ ਜਿਹੜਾ ਹੈਗਾ ਲਗਾਤਾਰ ਮੋਰਚਾ ਚੱਲ ਰਿਹਾ ਹੈਗਾ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਤਾਂ ਸਟੂਡੈਂਟਸ ਵੀ ਜਿਹੜੇ ਹੈਗੇ ਆ ਪੱਬਾਂ ਭਾਰ ਹੋਏ ਨੇ। ਇੱਕ ਸਾਡੇ ਨਾਲ ਬੇਟੀ ਖੜੀ ਹੈ, ਇਹ ਉਹ ਧੀ ਖੜੀ ਆ, ਇਹਦਾ ਨਾਮ ਹੈ ਸਾਰਾ, ਜਿਨ੍ਹਾਂ ਦੀਆਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਵੀਡੀਓ ਵੇਖੀਆਂ ਕਿ ਇਹਨਾਂ ਨੂੰ ਇੱਕ ਸ਼ੇਰਨੀ ਦਾ ਜਜ਼ਬੇ ਦੇ ਨਾਲ ਕਿਹਾ ਗਿਆ। ਇਹ ਮਾਈ ਵਾਲੀ ਗੱਲ ਹੈਗੀ ਆ। ਗੱਲਬਾਤ ਕਰਦੇ ਹਾਂ ਸਾਰਾ ਦੇ ਨਾਲ ਕਿ ਇਦਾਂ ਦਾ ਜਿਹੜਾ ਜਜ਼ਬਾ ਆਇਆ, ਇੰਨਾ ਬੋਲਣ ਦਾ ਜਜ਼ਬਾ ਆਇਆ ਸਾਰਾ, ਫਿਰ ਕਿੱਦਾਂ ਦਾ ਲੱਗਿਆ ਤੁਹਾਨੂੰ?
ਬਿਲਕੁਲ, ਦੇਖੋ, ਜਿਵੇਂ ਸਰਕਾਰਾਂ ਨੂੰ ਸਵਾਲ ਕਰਨਾ ਕੋਈ ਜੁਰਮ ਨਹੀਂ। ਵੀ ਹੁਣ ਸਰਕਾਰਾਂ ਜੇ ਲੋਕ ਪੱਖੀ ਨੀਤੀਆਂ ਨਹੀਂ ਲੈ ਕੇ ਆ ਰਹੀਆਂ, ਜੇ ਸਰਕਾਰਾਂ ਨੀਤੀਆਂ ਦੀ ਗੱਲ ਛੱਡੀ, ਜੇ ਇਹੋ ਜਿਹੇ ਮਸਲੇ ਤੇ ਸਰਕਾਰ ਨਾਲ ਨਹੀਂ ਖੜ ਰਹੀ, ਤਾਂ ਸਵਾਲ ਕਰਨਾ ਦੇਖੋ ਜਾਇਜ਼ ਹੈ।
ਬਿਲਕੁਲ।
ਤਾਂ ਜਿਵੇਂ ਹੁਣ ਯੂਨੀਵਰਸਿਟੀ ਦਾ ਮਸਲਾ ਵੀ ਹੈਗਾ, ਆਪਣੀ ਸੈਨੇਟ ਨੂੰ ਖਤਮ ਕਰਨ ਦੇ ਵਿੱਚ ਜਿਹੜਾ ਭਾਜਪਾ ਸਰਕਾਰ ਦਾ ਰੋਲ ਹੈ, ਉਹ ਬਹੁਤ ਹੀ ਜ਼ਿਆਦਾ ਘਟੀਆ ਹੈ। ਮਤਲਬ ਇੱਕ ਪੰਜਾਬ ਦੀ ਸਿੱਖਿਆ ਦੇ ਉੱਤੇ ਵੱਡਾ ਹਮਲਾ ਹੈ। ਸਿੱਖਿਆ ਇੱਕ ਸੂਬੇ ਦਾ ਮਸਲਾ ਹੋਣਾ ਚਾਹੀਦਾ, ਕਿਉਂਕਿ ਉਹ ਖਿੱਤੇ ਦੀਆਂ ਕੀ ਲੋੜਾਂ ਨੇ, ਉਹ ਉਹਨਾਂ ਦੇ ਲੋਕਾਂ ਤੋਂ ਪਤਾ ਹੈ। ਹੁਣ ਭਾਜਪਾ ਆਰਐਸਐਸ ਨੂੰ, ਜਿਨ੍ਹਾਂ ਦੇ ਹੁਣ ਦਿੱਲੀ ਜਾਂ ਫਿਰ ਨਾਗਪੁਰ ਆਰਐਸਐਸ ਦਾ ਦਫ਼ਤਰ ਹੈ, ਉਹਨਾਂ ਨੂੰ ਇਹ ਕੀ ਪਤਾ ਕਿ ਪੰਜਾਬ ਦੇ ਲੋਕਾਂ ਨੂੰ ਕਿਹੜਾ ਕਿਹੜਾ ਇਤਿਹਾਸ ਪੜ੍ਹਾਉਣਾ ਚਾਹੀਦਾ, ਕਿਹੜੀ ਭਾਸ਼ਾ ਪੜ੍ਹਾਉਣੀ ਚਾਹੀਦੀ ਹੈ, ਜਾਂ ਫਿਰ ਮਤਲਬ ਇਹ ਗੱਲਾਂ ਸੱਚ ਕੀ ਨੇ ਵੀ ਕਬਜ਼ਾ ਕਰਨਾ ਚਾਹੁੰਦੇ ਨੇ ਵੀ ਆਪਣੀ ਸੋਚ ਲੋਕਾਂ ਤੇ ਲਾਗੂ ਕਰੋ, ਹਿੰਦੀ ਹਿੰਦੂ ਹਿੰਦੁਸਤਾਨ ਦੀ ਨੀਤੀ ਲਾਗੂ ਕਰੋ, ਤੁਸੀਂ ਸੂਬੇ ਦੇ ਹੱਕ ਖਤਮ ਕਰ ਦਿਓ। ਇੱਕ ਕੌਮ ਤੋਂ ਤੁਸੀਂ ਪਹਿਲਾਂ ਹੀ ਇੰਨਾ ਕੁਝ ਖੋ ਚੁੱਕੇ ਹੋ। ਮਤਲਬ ਦੇਖੋ, ਆਪਣੇ ਨਾਲ ਵੰਡ ਹੁੰਦੀ ਹੈ, ਉਦੋਂ ਯੂਨੀਵਰਸਿਟੀ ਦੇ ਵੀ ਦੋ ਟੋਟੇ ਹੋ ਜਾਂਦੇ ਨੇ। ਲਾਹੌਰ ਰਹਿ ਜਾਂਦੀ ਹੈ ਆਪਣੀ ਯੂਨੀਵਰਸਿਟੀ, ਫਿਰ ਇੱਥੇ ਫੇਰ ਤੋਂ ਬਣਦੀ ਹੈ। ਫਿਰ ਇਹ ਵਾਅਦਾ ਕਰਦੇ ਨੇ ਵੀ ਚੰਡੀਗੜ੍ਹ ਤੁਹਾਨੂੰ ਦੇਵਾਂਗੇ, ਵੀ ਯੂਨੀਵਰਸਿਟੀ ਤੁਹਾਨੂੰ ਦੇਵਾਂਗੇ, ਪਰ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ 1966 ਵਿੱਚ ਐਕਟ ਆਇਆ ਸੀਗਾ, ਉਹਦੇ ਤਹਿਤ ਇਹਨਾਂ ਨੇ ਸਾਡੇ ਤੋਂ ਚੰਡੀਗੜ੍ਹ ਵੀ ਖੋਹ ਲਿਆ, ਯੂਨੀਅਨ ਟੈਰੀਟਰੀ ਬਣਾ ਲਈ, ਤੇ ਇਹਨਾਂ ਨੇ ਯੂਨੀਵਰਸਿਟੀ ਵੀ ਖੋਹ ਲਈ, ਵੀ ਇਹਨੂੰ ਇੰਟਰ ਸਟੇਟ ਕਾਰਪੋਰੇਟ ਬਾਡੀ ਦਾ ਨਾਮ ਦੇ ਕੇ, ਵੀ ਇਹ ਸਾਰਾ ਉਹ ਸ਼ਬਦਾਂ ਦਾ ਹੇਰ ਫੇਰ ਹੈ, ਅਸਲ ਗੱਲ ਇਹ ਵੀ ਕਬਜ਼ਾ।
ਜਿਹੜੀ ਜਗ੍ਹਾ ਤੇ ਆਪਾਂ ਖੜੇ, ਕਹਿੰਦੇ ਇਹ ਵੀ ਇੱਕ 28 ਪਿੰਡਾਂ ਨੂੰ
ਇਹ ਜਿੱਥੇ ਆਪਾਂ ਖੜੇ ਹਾਂ, ਕਾਂਜੀ ਮਾਜਰਾ ਪਿੰਡ ਸੀਗਾ। ਇਹ ਪੂਰੀ ਯੂਨੀਵਰਸਿਟੀ ਇੱਕ ਪਿੰਡ ਸੀਗੀ। ਪਿੰਡ ਦੇ ਲੋਕਾਂ ਨੂੰ ਉਜਾੜ ਕੇ ਬੇਘਰ ਕਰ ਦਿੱਤਾ, ਪਿੰਡ ਪੱਧਰਾ ਕਰਤਾ ਤੇ ਯੂਨੀਵਰਸਿਟੀ ਤਾਂ ਉਸਾਰ ਦਿੱਤੀ। ਉਹ ਲੋਕ ਕਿੱਥੇ ਗਏ? ਤਾਂ ਹੁਣ ਸਵਾਲ ਤਾਂ ਬਣਦਾ ਵੀ ਜੋ ਲੋਕ ਇੱਥੇ ਵਸਦੇ ਸੀਗੇ, ਜੋ ਲੋਕ ਇੱਥੇ ਕੰਮ ਕਰਦੇ ਸੀਗੇ, ਜਿਨ੍ਹਾਂ ਦੀ ਮਤਲਬ ਇਤਿਹਾਸ ਪੁਰਾਣੇ ਇੱਥੋਂ ਦੇ ਸੀਗੇ, ਉਹ ਪੁਆਧ ਦੇ ਲੋਕ ਸੀਗੇ, ਕਿ ਉਹ ਪੰਜਾਬੀ ਨਹੀਂ ਸੀਗੇ? ਤਾਂ ਫਿਰ ਕੀ ਅੱਜ ਪੰਜਾਬ ਦਾ ਹੱਕ ਇਸ ਧਰਤੀ ਤੇ ਨਹੀਂ ਬਣਦਾ, ਚੰਡੀਗੜ੍ਹ ਦੇ ਉੱਤੇ, ਯੂਨੀਵਰਸਿਟੀ ਦੇ ਉੱਤੇ? ਗੱਲ ਇਹ ਹੈ ਵੀ ਇਹ ਕਬਜ਼ਾ, ਚੰਡੀਗੜ੍ਹ ਦੇ ਉੱਤੇ ਕਬਜ਼ਾ, ਯੂਨੀਵਰਸਿਟੀ ਤੇ ਕਬਜ਼ਾ ਤੇ ਸੈਨੇਟ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਇਹਨਾਂ ਨੇ, ਪਰ ਉਹ ਦੇਖੋ ਸਾਡੇ ਸੰਘਰਸ਼ ਦੀ ਬਹੁਤ ਵੱਡੀ ਪ੍ਰਾਪਤੀ ਹੈ। ਅਸੀਂ ਇੱਕ ਹਫ਼ਤੇ ਦੇ ਵਿੱਚ ਮੋਦੀ ਸਰਕਾਰ ਦੀਆਂ ਗੋਡੀਆਂ ਲਵਾਈਆਂ ਨੇ। ਇਹ ਨੋਟਿਸ ਲੈ ਕੇ ਆਏ ਸੀਗੇ ਵੀ ਅਸੀਂ 91 ਮੈਂਬਰੀ ਸੈਨੇਟ ਖਤਮ ਕਰ ਦੇਵਾਂਗੇ, ਇਹਦੇ ਮੈਂਬਰ 31 ਕਰ ਦਾਂਗੇ। 31 ਮੈਂਬਰ ਕਰਾਂਗੇ, ਇਹਦੀ ਚੋਣਾਂ ਖਤਮ ਕਰ ਦਾਂਗੇ। ਚੋਣਾਂ ਖਤਮ ਕਰਨ ਤੋਂ ਬਾਅਦ ਵੀ ਜੋ ਵੀ ਇੱਥੇ ਆਊਗਾ, ਉਹ ਕਿਵੇਂ ਆਊਗਾ? ਉਹ ਨਾਮਜ਼ਦ ਹੋ ਕੇ ਆਊਗਾ, ਨੋਮੀਨੇਟ ਹੋ ਕੇ ਆਊਗਾ। ਹੁਣ ਜੇ ਸੰਘ ਨੇ ਕਿਸੇ ਨੂੰ ਨੋਮੀਨੇਟ ਕਰਕੇ ਲਾਉਣਾ ਹੈ, ਤਾਂ ਉਹ ਹੁਣ ਕਿਸੇ ਹੋਰ ਨੂੰ ਤਾਂ ਲਾਉਣ ਨਹੀਂ ਲੱਗਿਆ, ਸੰਘੀ ਆਏਗਾ ਉੱਥੇ। ਜੇ ਸੰਘੀ ਆਏਗਾ ਤਾਂ ਫਿਰ ਉਹ ਤੈਅ ਕਰੂਗਾ ਵੀ ਅਸੀਂ ਕੀ ਪੜ੍ਹ ਰਹੇ ਹਾਂ, ਸਾਨੂੰ ਕੌਣ ਪੜ੍ਹਾ ਰਿਹਾ ਤੇ ਕਿਵੇਂ ਪੜ੍ਹਾ ਰਿਹਾ। ਹੁਣ ਇਹ ਗੱਲਾਂ ਬਹੁਤ ਖਤਰਨਾਕ ਨੇ, ਕਿਉਂਕਿ ਇਹ ਸਿੱਖਿਆ ਦੇ ਉੱਤੇ ਸਿੱਧਾ ਕਬਜ਼ਾ ਹੈ ਯੂਨੀਵਰਸਿਟੀ ਦੇ ਨਾਲ। ਯੂਨੀਵਰਸਿਟੀ ਦੇ ਵਿੱਚ ਦੇਖੋ ਹਜ਼ਾਰਾਂ, ਕਰੀਬ 16,000 ਵਿਦਿਆਰਥੀ ਪੜ੍ਹਦਾ। ਇਹਦੇ ਨਾਲ ਹੁਣ ਤਿੰਨ ਰੀਜਨਲ ਕੈਂਪਸ ਵੀ ਨੇ ਤੇ ਸੱਤ ਜ਼ਿਲ੍ਹਿਆਂ ਦੇ ਵਿੱਚ 202 ਕਾਲਜ ਵੀ ਨੇ। ਉਹਨਾਂ ਸਾਰਿਆਂ ਦੀ ਸਿੱਖਿਆ ਦੇ ਉੱਤੇ ਹਮਲਾ ਇਹ, ਪੰਜਾਬ ਦੀ ਸਿੱਖਿਆ ਦੇ ਉੱਤੇ ਹਮਲਾ ਸੀਗਾ। ਇਸ ਕਰਕੇ ਇਹ ਹਮਲਾ ਬਹੁਤ ਖਤਰਨਾਕ ਸੀ ਤੇ ਲੋਕਾਂ ਦੀ ਅੱਜ ਇੱਕ ਜਿੱਤ ਹੈਗੀ ਹੈ ਵੀ ਅਸੀਂ ਉਹ ਨੋਟੀਫਿਕੇਸ਼ਨ ਵਾਪਸ ਕਰਾਇਆ, ਪਰ ਹਜੇ ਜਿੱਤ ਅਧੂਰੀ ਹੈ, ਕਿਉਂਕਿ ਹਜੇ ਚੋਣਾਂ ਬਹਾਲ ਨਹੀਂ ਹੋਈਆਂ, ਤਾਂ ਇਹਨਾਂ ਦਾ ਕੋਈ ਪਤਾ ਨਹੀਂ, ਜਿਹੋ ਜਿਹੀਆਂ ਸਰਕਾਰਾਂ ਨੇ, ਲਾਰੇਬਾਜ਼ ਧੋਖੇਬਾਜ਼ ਸਰਕਾਰਾਂ ਨੇ ਇਹ, ਵੀ ਇਹ ਕੱਲ੍ਹ ਨੂੰ ਫੇਰ ਤੋਂ ਸੈਨੇਟ ਦੀ ਜਿਹੜੀ ਗਿਣਤੀ ਉਹ ਘਟਾ ਦੇਣ। ਇਸ ਕਰਕੇ ਸਾਡੀ ਜਿੱਤ ਉਦੋਂ ਅਸੀਂ ਮੰਨਾਂਗੇ ਜਦੋਂ ਚੋਣਾਂ ਬਹਾਲ ਹੁੰਦੀਆਂ ਨੇ, ਸਾਡੇ ਕੋਲ ਠੋਸ ਡੇਟ ਆ ਜਾਂਦੀ ਵੀ ਆਹ ਚੱਕੋ ਡੇਟ, ਇਹ ਤਰੀਕ ਹੈ, ਇਸ ਤਰੀਕ ਨੂੰ ਡੇਟ, ਇਸ ਤਰੀਕ ਨੂੰ
ਮਤਲਬ ਕਿ ਰਿਟਨ ਦੇ ਵਿੱਚ, ਰਿਟਨ ਦੇ ਵਿੱਚ।
ਬਿਲਕੁਲ, ਬਿਲਕੁਲ। ਗੱਲਾਂ ਚੱਲ ਰਹੀਆਂ ਨੇ। ਦੇਖੋ ਹੁਣ ਮੀਡੀਆ ਵਿੱਚ ਵੀ ਯੂਨੀਵਰਸਿਟੀ ਵੱਲੋਂ ਬਹੁਤ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਵੀ ਬਸ 2 ਦਿਨਾਂ 'ਚ ਹੋ ਗਿਆ, ਬਸ 3 ਦਿਨਾਂ 'ਚ ਹੋ ਗਿਆ, ਕੱਲ੍ਹ ਤੱਕ ਹੋ ਗਿਆ ਜੀ, ਕਰ ਦਾਂਗੇ, ਕਰ ਦਾਂਗੇ। ਗੱਲ ਇਹ ਹੈਗੀ ਹੈ ਵੀ ਜਦ ਤੱਕ ਰਿਟਨ ਨਹੀਂ ਆਉਂਦਾ, ਉਦ ਤੱਕ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ। ਇਹ ਪਹਿਲਾਂ ਵੀ ਹੋਇਆ ਵੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਬਹੁਤ ਕੁਝ ਕਿਹਾ ਪਰ ਕੀਤਾ ਨਹੀਂ। ਉਵੇਂ ਹੀ ਹੁਣ ਅਸੀਂ ਇਸ ਮਸਲੇ ਤੇ ਵੀ ਕਹਿੰਦੇ ਹਾਂ ਵੀ ਸਾਨੂੰ ਲਿਖਤੀ ਚਾਹੀਦਾ ਵੀ ਆ ਰਹੀ ਡੇਟ, ਉਦੋਂ ਅਸੀਂ ਆਪਣਾ ਧਰਨਾ ਚੱਕਾਂਗੇ, ਅਸੀਂ ਕਹਾਂਗੇ ਵੀ ਸਾਡੀ ਜਿੱਤ ਹੋਈ ਹੈ ਪੂਰਨ ਤੌਰ ਤੇ।
ਮਤਲਬ ਕਿ ਗੱਲ ਸਾਰਾ ਉਹੀ ਹੋ ਗਈ ਕਿ ਕਹਿਣ ਨਾਲ ਨਹੀਂ, ਗੱਲ ਕੰਮ ਜਿਹੜਾ ਹੈਗਾ ਕਰਨ ਨਾਲ ਹੋਣੀ।
ਬਿਲਕੁਲ, ਬਿਲਕੁਲ। ਇਹਨਾਂ ਦਾ ਰਿਕਾਰਡ ਇਹੋ ਜਿਹਾ ਰਿਹਾ ਵੀ ਇਹਨਾਂ ਦੇ ਜਿਹੜੇ ਕੰਮ ਨੇ ਉਹ ਬਹੁਤ ਚੰਗੇ ਨਹੀਂ ਰਹੇ, ਵਿਦਿਆਰਥੀਆਂ ਦੇ ਪੱਖ ਵਿੱਚ ਨਹੀਂ ਗਏ। ਇਹਨਾਂ ਨੇ ਸਾਡੇ ਉੱਤੇ ਪਰਚੇ ਕੀਤੇ ਹੋਏ ਨੇ। ਇਹਨਾਂ ਨੇ ਸਿਵਲ ਕੋਰਟ ਦੇ ਵਿੱਚ ਇੱਕ ਕੇਸ ਦਰਜ ਕੀਤਾ ਹੋਇਆ ਸਾਡੇ ਖਿਲਾਫ, ਜਥੇਬੰਦੀਆਂ ਦੇ ਖਿਲਾਫ, ਕਿ ਤੁਸੀਂ ਪ੍ਰੋਟੈਸਟ ਨਾ ਕਰੋ। ਅੱਛਾ। ਤਾਂ ਇਹ ਯੂਨੀਵਰਸਿਟੀ ਪ੍ਰਸ਼ਾਸਨ ਦਾ ਇੱਕ ਰੋਲ ਜਿਹੜਾ ਰਿਹਾ, ਉਹ ਪ੍ਰੋ ਸਟੂਡੈਂਟ ਨਹੀਂ ਰਿਹਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਪ੍ਰਸ਼ਾਸਨ ਸਾਡੇ ਨਾਲ ਖੜੇ ਅੱਜ ਵੀ ਚਲੋ ਪਹਿਲਾਂ ਜੋ ਕੀਤਾ, ਹੁਣ ਜਿਵੇਂ ਅੱਜ ਸਵੇਰੇ ਸਾਡੀ ਮੀਟਿੰਗ ਹੋਈ ਸੀ, ਅਸੀਂ ਮੰਗ ਕੀਤੀ ਵੀ ਪਰਚੇ ਰੱਦ ਕਰੋ, ਉਹ ਕੇਸ ਰੱਦ ਕਰੋ, ਤਾਂ ਉਹ ਕਹਿੰਦੇ ਨੇ ਵੀ ਹਾਂ ਅਸੀਂ ਕਰ ਦਾਂਗੇ। ਤਾਂ ਅਸੀਂ ਕਹਿੰਦੇ ਵੀ ਵੀਸੀ ਨੂੰ ਵੀ ਅੱਜ, ਪ੍ਰਸ਼ਾਸਨ ਨੂੰ ਵੀ ਸਾਡੇ ਨਾਲ ਖੜਨਾ ਚਾਹੀਦਾ। ਇੱਕ ਜਮਹੂਰੀਅਤ ਦਾ ਵੀ ਮਸਲਾ ਤਾਂ ਹੈਗਾ ਹੈ ਨਾ। ਹੁਣ ਲੋਕਾਂ ਤੋਂ ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇ, ਤਾਂ ਐਂ ਥੋੜੀ ਵੀ ਸਿਰਫ ਮੇਰੇ ਤੋਂ ਹੱਕ ਖੋਹਿਆ ਜਾ ਰਿਹਾ ਤਾਂ ਮੈਂ ਬੋਲਾਂਗੀ, ਤੁਹਾਡੇ ਤੋਂ ਹੱਕ ਖੋਹਿਆ ਜਾਊਗਾ ਸਿਰਫ ਉਦੋਂ ਹੀ ਬੋਲਾਂਗੇ, ਤੁਸੀਂ ਉਦੋਂ ਬੋਲੋਗੇ। ਕਿਤੇ ਵੀ ਕੁਝ ਗਲਤ ਹੁੰਦਾ, ਉਦੋਂ ਆਪਾਂ ਉਹਦੇ ਖਿਲਾਫ ਬੋਲਦੇ ਹੀ ਹਾਂ। ਇੱਕ ਚੰਗੇ ਇਨਸਾਨ ਦੀ ਹੁਣ ਹੋਰ ਕੀ ਨਿਸ਼ਾਨੀ ਹੁੰਦੀ ਹੈ ਵੀ ਤੁਸੀਂ ਕੁਝ ਗਲਤ ਹੋ, ਤੁਹਾਡੇ ਨਾਲ ਨਹੀਂ ਹੋ ਰਿਹਾ ਗਲਤ, ਪਰ ਕਿਤੇ ਗਲਤ ਹੋ ਰਿਹਾ, ਤੁਸੀਂ ਉਹਦੇ ਖਿਲਾਫ ਬੋਲ ਰਹੇ ਹੋ, ਤੁਸੀਂ ਉਹਦੇ ਖਿਲਾਫ ਡਟ ਰਹੇ ਹੋ ਵੀ ਨਹੀਂ, ਇਹ ਗਲਤ ਹੈ।
ਕੀ ਲੱਗਦਾ ਕਿ ਜਿੱਦਾਂ ਤੁਸੀਂ ਪਰਚਿਆਂ ਦੀ ਗੱਲ ਕੀਤੀ ਹੈ ਕਿ ਪਰਚੇ ਕਰਕੇ ਇਦਾਂ ਦੇ ਪ੍ਰੋਟੈਸਟ ਜਿਹੜਾ ਹੈਗਾ ਉਹਨੂੰ ਰੋਕਿਆ ਜਾ ਸਕਦਾ ਜਾਂ ਤੁਹਾਨੂੰ ਡਰਾਇਆ ਜਾ ਸਕਦਾ ਜਾਂ ਕਿਸਾਨ ਜਥੇਬੰਦੀਆਂ ਨੂੰ ਡਰਾਇਆ ਜਾ ਸਕਦਾ ਕਿ ਪਰਚੇ ਦੇ ਨਾਂ ਤੇ?
ਦੇਖੋ, ਹੁਣ ਕਿਸਾਨ ਜਥੇਬੰਦੀਆਂ ਦਾ ਜੋ ਇਤਿਹਾਸ ਰਿਹਾ ਕਿ ਉਹ ਡਰੀਆਂ ਨੇ ਕਦੇ ਪਰਚਿਆਂ ਤੋਂ, ਜੇਲ੍ਹਾਂ ਤੋਂ, ਡਾਂਗਾਂ ਤੋਂ? ਹੁਣ ਸਾਡੇ ਉੱਤੇ ਯੂਨੀਵਰਸਿਟੀ ਨੇ ਪਰਚਾ ਕੀਤਾ ਹੋਇਆ ਪਿਛਲੇ ਸਾਲ ਦਾ, ਅਸੀਂ ਤਾਂ ਇੱਥੇ ਖੜੇ ਹੀ ਹਾਂ। ਸਾਡੇ ਉੱਤੇ ਲਾਠੀਚਾਰਜ ਵੀ ਕਰਾਇਆ ਹੋਇਆ, ਪੰਜਾਬ ਪੁਲਿਸ ਨੇ ਲਾਠੀਚਾਰਜ ਕੀਤਾ ਹੋਇਆ ਸਾਡੇ ਉੱਤੇ, ਅਸੀਂ ਤਾਂ ਖੜੇ ਹੀ ਹਾਂ ਇੱਥੇ। ਤਾਂ ਮਤਲਬ ਦੇਖੋ, ਜਦੋਂ ਤੁਹਾਡੇ ਨਾਲ ਲੋਕ ਹੋਣ, ਜਦੋਂ ਤੁਹਾਡੀ ਲੜਾਈ ਸਹੀ ਹੋਵੇ, ਤਾਂ ਮਤਲਬ ਉਹ ਡਰ ਆਪਣੇ ਆਪ ਨਿਕਲ ਜਾਂਦਾ ਮਨ ਚੋਂ, ਕਿਉਂਕਿ ਤੁਸੀਂ ਜਿਹਦੇ ਲਈ ਲੜ ਰਹੇ ਹੋ, ਉਹ ਮਸਲਾ ਤੁਹਾਡੀ ਆਪਦੀ ਉਹਦੇ ਨਾਲੋਂ ਬਹੁਤ ਵੱਡਾ ਹੈ ਵੀ ਤੁਸੀਂ ਆਪਣੇ ਬਾਰੇ ਸੋਚੋ ਸਿਰਫ, ਵੀ ਉਦੋਂ ਮਸਲਾ ਬਹੁਤ ਵੱਡਾ ਬਣ ਜਾਂਦਾ ਵੀ ਇਹ ਯੂਨੀਵਰਸਿਟੀ ਦੇ ਕੇਂਦਰੀਕਰਨ ਦਾ ਮਸਲਾ ਹੈ, ਅਗਲੀ ਪੀੜ੍ਹੀਆਂ ਨੇ ਕੀ ਪੜ੍ਹਨਾ, ਅਗਲੀ ਪੀੜ੍ਹੀਆਂ ਨੂੰ ਕੀ ਸਿੱਖਿਆ ਦੇਈ ਜਾਊਗੀ, ਇਹ ਬਹੁਤ ਵੱਡੀ ਗੱਲ ਹੈ ਵੀ ਉਹਤੇ ਕਬਜ਼ਾ ਹੋ ਜਾਊਗਾ। ਜਦੋਂ ਉਹਦੀ ਲੜਾਈ ਆਉਂਦੀ ਸਾਹਮਣੇ, ਤਾਂ ਫਿਰ ਆ ਵੀ ਜੇ ਇਹ ਡਰ ਨੇ, ਇਹ ਮੱਲੋ ਮੱਲੀ ਨਿਕਲ ਜਾਂਦੇ ਨੇ। ਬਾਕੀ ਲੋਕਾਂ ਦਾ ਜੋ ਸਾਥ ਹੈ, ਜਿਸ ਪੱਧਰ ਤੇ ਲੋਕ ਹਮਾਇਤ ਕਰਦੇ ਨੇ, ਲੋਕਾਂ ਨੇ ਜਿੰਨੀ ਸਪੋਰਟ ਕੀਤੀ ਹੈ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਵੀ ਤੁਸੀਂ ਕੁਝ ਵੀ ਕਰੋ, ਵੀ ਅਸੀਂ ਇਹਦੇ ਨਾਲ ਖੜੇ ਹਾਂ, ਤੁਹਾਡਾ ਸਮਰਥਨ ਕਰਾਂਗੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਕਾਫਲੇ ਬੰਨ੍ਹ ਕੇ ਚੰਡੀਗੜ੍ਹ ਪਹੁੰਚੇ ਨੇ, ਬੈਰੀਕੇਡ ਤੋੜ ਕੇ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਏ ਨੇ। ਉਹਦੇ ਤੋਂ ਪਤਾ ਲੱਗਦਾ ਹੈ ਵੀ ਮਸਲਾ ਲੋਕਾਂ ਦੇ ਲਈ ਬਹੁਤ ਵੱਡਾ ਹੈ। ਇਸ ਕਰਕੇ ਦੇਖੋ, ਡਰ ਨਹੀਂ ਲੱਗਦਾ ਵੀ ਲੋਕ ਤੁਹਾਡੇ ਨਾਲ ਨੇ।
ਤੁਹਾਡੀਆਂ ਵੀਡੀਓ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਤੁਹਾਡਾ ਨਾਮ ਬੋਲਿਆ ਜਾ ਰਿਹਾ ਵੀ ਇਸ ਸ਼ੇਰਨੀ ਨੇ ਉਹਨਾਂ ਲੀਡਰਾਂ ਨੂੰ ਭਜਾਇਆ ਜਿਹੜੀਆਂ ਬਿਨਾਂ ਮਤਲਬ ਦੀਆਂ ਫੋਕੀਆਂ ਰੋਟੀਆਂ ਇੱਥੇ ਸੇਕਣ ਦੇ ਲਈ ਆਏ ਸੀਗੇ, ਤਾਂ ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ, ਅਸੀਂ ਇਹ ਕਹਿੰਦੇ ਆ ਵੀ ਜੇ ਕਿਸੇ ਨੇ ਸਮਰਥਨ ਕਰਨਾ ਹੈ, ਉਹ ਸਮਰਥਨ ਕਰੇ, ਪਰ ਸਮਰਥਨ ਸਿਰਫ ਗੱਲਾਂ ਨਾਲ ਨਹੀਂ ਹੋ ਸਕਦਾ, ਸਾਨੂੰ ਕੁਝ ਕਰਕੇ ਵੀ ਦਿਖਾਉਣਾ ਚਾਹੀਦਾ ਹੈ। ਹੁਣ ਪੰਜਾਬ ਸਰਕਾਰ ਅੱਜ, ਕੀ ਪੰਜਾਬ ਸਰਕਾਰ ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਡਟਵਾਂ ਸਟੈਂਡ ਲੈਣ ਸੈਨੇਟ ਦੀ ਬਹਾਲੀ ਦੇ ਵਿੱਚ? ਕੀ ਇਹਨਾਂ ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਪੰਜਾਬ ਸਰਕਾਰ ਅੱਜ ਭਾਜਪਾ ਆਰਐਸਐਸ ਦੀ ਨੀਤੀ ਦੇ ਖਿਲਾਫ ਬੋਲੇ? ਹੁਣ ਦੇਖੋ, 10 ਤਰੀਕ ਨੂੰ ਸਾਡੀ ਕਾਲ ਸੀਗੀ, 10 ਨੂੰ ਬਹੁਤ ਵੱਡਾ ਪ੍ਰੋਟੈਸਟ ਹੋਇਆ ਇੱਥੇ। 10 ਤਰੀਕ ਨੂੰ ਸਾਡੀ ਸਟੇਜ ਤੇ ਜੇ ਆਮ ਆਦਮੀ ਪਾਰਟੀ ਦਾ ਇੱਕ ਨੁਮਾਇੰਦਾ ਬੋਲ ਸਕਦਾ ਵੀ ਅਸੀਂ ਇਸ ਸੰਘਰਸ਼ ਦੀ ਹਮਾਇਤ ਕਰਦੇ ਹਾਂ, ਤਾਂ ਯੂਨੀਵਰਸਿਟੀ ਦੇ ਗੇਟ ਤੇ ਹੀ, ਉੱਥੇ ਹੀ, ਉਸੇ ਥਾਂ ਤੇ ਗੇਟ ਦੇ ਉੱਤੇ ਪੰਜਾਬ ਪੁਲਿਸ ਲਾਠੀਚਾਰਜ ਕਿਉਂ ਕਰ ਰਹੀ ਹੈ? ਮੋਹਾਲੀ 6 ਫੇਜ਼ ਤੋਂ ਜਿਹੜੇ ਸੈਂਕੜੇ ਕਿਸਾਨ ਤੇ ਵਿਦਿਆਰਥੀ ਮਾਰਚ ਕਰਦੇ ਆ ਰਹੇ ਸੀਗੇ, ਉਹਨਾਂ ਦੇ ਉੱਤੇ ਲਾਠੀਚਾਰਜ ਕਿਉਂ ਕੀਤਾ ਪੰਜਾਬ ਪੁਲਿਸ ਨੇ?
ਇੱਕ ਲਾਠੀਚਾਰਜ ਤੋਂ ਸਵਾਲ ਉੱਠਦਾ, ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ, ਸੀਐਮ ਕਹਿ ਰਿਹਾ ਕਿ ਮੈਂ ਤੁਹਾਡੇ ਨਾਲ, ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ, ਉਹਨਾਂ ਦੇ ਕਿਸਾਨ ਦੇ ਨਾਲ ਆ, ਉਹਨਾਂ ਦੀ ਜਵਾਨੀ ਦੇ ਨਾਲ ਆ। ਪਰ ਇੱਥੇ ਜੇ ਗੱਲ ਕਰੀਏ ਤਾਂ ਚੰਡੀਗੜ੍ਹ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਹੀ ਸਟੂਡੈਂਟਸ ਤੇ ਲਾਠੀਚਾਰਜ ਹੋਇਆ, ਪੱਤਰਕਾਰਾਂ ਦੇ ਵੀ ਸੱਟਾਂ ਲੱਗੀਆਂ। ਇੱਥੇ ਸੁਣਨ ਦੇ ਵਿੱਚ ਆਇਆ ਕਿ ਇੱਕ ਪੱਤਰਕਾਰ ਦੀ ਲੱਤ ਵੀ ਟੁੱਟ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਹੀ, ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ ਇਹ ਪੁਲਿਸ ਦੇ ਲਈ ਵੀ ਉਹ ਪੱਤਰਕਾਰ ਨੇ ABC Punjab ਤੋਂ, ਸੰਦੀਪ ਲਾਧੂਕਾ ਉਹਨਾਂ ਦਾ ਨਾਮ ਹੈ, ਉਹਨਾਂ ਦੀ ਲੱਤ ਟੁੱਟ ਗਈ ਹੈ। ਕੁੱਲ ਤਿੰਨ ਪੱਤਰਕਾਰਾਂ ਤੇ ਹਮਲਾ ਹੋਇਆ ਸੀਗਾ, ਪੁਲਿਸ ਨੇ ਲਾਠੀਚਾਰਜ ਕੀਤਾ ਸੀਗਾ, ਹਮਲਾ ਹੀ ਬੋਲਿਆ ਸੀਗਾ ਉਹਨਾਂ ਨੇ। ਤੁਸੀਂ ਦੇਖੋ, ਐਸਕੇਐਮ ਦੇ ਇੱਕ ਬਜ਼ੁਰਗ ਸੀ, ਉਹਨਾਂ ਦਾ ਅੰਗੂਠਾ ਲਹਿ ਗਿਆ। ਮਤਲਬ ਬਜ਼ੁਰਗ ਨੇ ਉਹ, ਪਰ ਉਹਨਾਂ ਨਾਲ ਮਤਲਬ ਇਹ ਰਵੱਈਆ ਰਿਹਾ ਪੁਲਿਸ ਦਾ। ਇੱਕ ਵਿਦਿਆਰਥੀ ਮੁੰਡਾ ਸੀਗਾ, ਉਹ ਮਾਰਚ ਕਰਦੇ ਆ ਰਹੇ ਸੀਗੇ ਮੋਹਾਲੀ ਤੋਂ, ਤੇ ਉਸ ਲੜਕੇ ਦੇ ਮੱਥੇ 'ਚ ਮੇਖ ਵੱਜੀ ਬਹੁਤ ਬੁਰੀ ਤਰ੍ਹਾਂ, ਉਹਦੇ ਖੂਨ ਆਇਆ ਬਹੁਤ ਜ਼ਿਆਦਾ। ਇੱਥੇ ਆਪਾਂ ਦੇਖਿਆ ਵੀ ਮਤਲਬ ਲੋਕਾਂ ਦੇ ਕੱਪੜੇ ਫਟੇ ਨੇ ਤੇ ਪੁਲਿਸ ਨੇ ਮਤਲਬ ਲਾਠੀਚਾਰਜ ਜਿਸ ਤਰ੍ਹਾਂ ਕੀਤਾ, ਮਤਲਬ ਉਹ ਬਹੁਤ ਹੀ ਜ਼ਿਆਦਾ ਸ਼ਰਮਨਾਕ ਗੱਲ ਹੈ। ਇਸ ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ ਵੀ
ਉਹਨਾਂ ਲੋਕਾਂ ਤੇ ਲਾਠੀਚਾਰਜ ਹੋਇਆ ਜਿਹੜੇ ਬੋਲਦੇ ਸੀ, ਜਿਹੜੇ ਅੱਗੇ ਆਉਂਦੇ ਸੀ, ਕਹਿੰਦੇ ਕਿ ਬੋਲਣਾ ਹਰ ਇੱਕ ਦੀ ਆਜ਼ਾਦੀ ਆ, ਤਾਂ ਕਿਤੇ ਨਾ ਕਿਤੇ ਲੱਗਦਾ ਵੀ ਇਹ ਇੱਥੇ ਸਭ ਦੀ ਬੋਲਤੀ ਬੰਦ ਕਰਨਾ ਚਾਹੁੰਦੇ ਸੀ ਵੀ ਸਾਡਾ ਕੁਝ ਖੁੱਲ੍ਹ ਨਾ ਜਾਵੇ।
ਬਿਲਕੁਲ, ਬਿਲਕੁਲ, ਵੀ ਇਹੀ ਚਾਹੁੰਦੇ ਨੇ ਵੀ ਅਸੀਂ ਦੇਖੋ ਪ੍ਰੋਟੈਸਟ ਤੇ ਸ਼ਾਮਲ ਹੋਣ ਜਾ ਰਹੇ ਹਾਂ, ਕੀ ਪ੍ਰੋਟੈਸਟ ਕਰਨਾ ਸਾਡਾ ਬੁਨਿਆਦੀ ਹੱਕ ਨਹੀਂ ਹੈਗਾ? ਹੁਣ ਸਾਨੂੰ ਕੁਝ ਨਹੀਂ ਸਹੀ ਲੱਗ ਰਿਹਾ ਤੇ ਸਰਕਾਰ ਉਹ ਕਰ ਰਹੀ ਹੈ, ਅਸੀਂ ਨਹੀਂ ਕਹਾਂਗੇ ਵੀ ਸਾਨੂੰ ਨਹੀਂ ਸਹੀ ਲੱਗ ਰਿਹਾ। ਇਹ ਤਾਂ ਕੋਈ ਤੁਕ ਹੀ ਨਹੀਂ ਬਣਦਾ ਨਾ ਵੀ ਤੁਸੀਂ ਪ੍ਰੋਟੈਸਟ ਨਾ ਕਰੋ। ਹੁਣ 10 ਤਰੀਕ ਨੂੰ ਅਸੀਂ ਕਾਲ ਦਿੱਤੀ ਹੋਈ ਸੀਗੀ ਤੇ ਯੂਨੀਵਰਸਿਟੀ ਨੇ ਯੂਨੀਵਰਸਿਟੀ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੇ ਤੇ ਪੰਜਾਬ ਪੁਲਿਸ ਨੇ ਇਸ ਯੂਨੀਵਰਸਿਟੀ ਦੀ ਕਿਲੇਬੰਦੀ ਕੀਤੀ ਹੋਈ ਸੀਗੀ। ਮਤਲਬ ਜਿਹੜੇ ਗੇਟ ਨੇ, ਉਹਨਾਂ ਦੇ ਬਾਹਰ ਬੱਸਾਂ ਖੜੀਆਂ ਕੀਤੀਆਂ ਹੋਈਆਂ ਸੀਗੀਆਂ ਚੰਡੀਗੜ੍ਹ ਵਾਲੀਆਂ ਸੀਟੀਯੂ ਦੀਆਂ, ਵੀ ਕੋਈ ਵੜ ਨਾ ਜਾਵੇ ਗਲਤੀ ਨਾਲ ਵੀ ਅੰਦਰ। ਗੁਰਦੁਆਰਾ ਬੰਦ ਕਰਤਾ ਇਹਨਾਂ ਨੇ, ਉਹਦੀ ਐਂਟਰੈਂਸ ਬੰਦ ਕਰਤੀ ਇਹਨਾਂ ਨੇ, ਕੰਧਾਂ ਦੇ ਨਾਲ ਨਾਲ ਪੁਲਿਸ ਵਾਲੇ ਖੜੇ ਕਰਤੇ ਵੀ ਕਿਤੇ ਗਲਤੀਓਂ ਕੰਧ ਵੀ ਕੋਈ ਟੱਪ ਨਾ ਜਾਵੇ। ਤੁਹਾਨੂੰ ਇੰਨਾ ਕੀ ਕਾਹਦਾ ਡਰ ਹੈ? ਤੁਹਾਨੂੰ ਇਹ ਡਰ ਹੈ ਵੀ ਜਿਹੜੇ ਲੋਕ ਨੇ ਵੀ ਉਹ ਸਵਾਲ ਕਰਨੇ ਸ਼ੁਰੂ ਕਰ ਰਹੇ ਨੇ ਤੇ ਫਿਰ ਸਵਾਲ ਸਿਰਫ ਸੈਨੇਟ ਦਾ ਨਹੀਂ ਹੋਊਗਾ, ਸਵਾਲ ਫਿਰ ਬੇਰੁਜ਼ਗਾਰੀ, ਮਹਿੰਗਾਈ, ਗਰੀਬੀ, ਨਸ਼ੇ ਸਾਰਾ ਦਾ ਹੋਊਗਾ। ਇਹਨਾਂ ਨੂੰ ਇਹ ਡਰ ਹੈ।
ਤੁਸੀਂ ਕਹਿੰਦੇ ਕਿ ਅੱਜ ਵੀ 24 ਘੰਟੇ ਤੁਸੀਂ ਸਾਰਾ ਦਿਨ ਇੱਥੇ ਰਹਿੰਦੇ ਹੋ, ਵਾਰੀ-ਵਾਰੀ ਨਾਲ ਤੁਹਾਡੀ ਜਿਹੜੀ ਡਿਊਟੀ ਲੱਗਦੀ ਆ ਹਨਾ, ਕਈ ਪੋਲੀਟੀਕਲ ਲੀਡਰ ਵੀ ਆਉਂਦੇ ਆ, ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਅਸੀਂ ਤੁਹਾਡੇ ਨਾਲ ਖੜੇ ਆ। ਕੀ ਉਹ ਵਾਕਈ ਦਿਲੋਂ ਤੁਹਾਡੇ ਨਾਲ ਵਿਸ਼ਵਾਸ ਨਾਲ ਖੜੇ ਹੈਗੇ ਕਿ ਆਪਦੀ ਖਾਨਾ ਪੂਰਤੀ ਕਰਨ ਦੇ ਲਈ ਆਉਂਦੇ ਆ?
ਦੇਖੋ, ਹੁਣ ਕਈ ਹੁੰਦੇ ਆ, ਦੇਖੋ ਮਤਲਬ ਅਸੀਂ ਦੇਖੋ ਹਰ ਤਰ੍ਹਾਂ ਦਾ ਜਿਹੜਾ ਸਮਰਥਨ ਹੈ ਉਹ ਇੱਥੇ welcome ਕਰਦੇ ਹਾਂ ਵੀ ਅੱਜ ਜੋ ਵੀ ਭਾਜਪਾ ਸਰਕਾਰ ਦੇ ਖਿਲਾਫ ਡਟਣ ਦੇ ਲਈ ਤਿਆਰ ਹੈ ਸਾਡੇ ਨਾਲ, ਉਹ ਆਵੇ। ਪਰ ਇਹ ਗੱਲ ਠੀਕ ਹੈ ਵੀ ਸਿਰਫ ਸਟੇਟਮੈਂਟ ਜਾਰੀ ਕਰ ਦੇਣ ਨਾਲ, ਸਿਰਫ ਬਿਆਨ ਦੇਣ ਨਾਲ, ਸਿਰਫ ਹਾਜ਼ਰੀ ਲਵਾਉਣ ਨਾਲ ਨਹੀਂ, ਜਿਹੜੀਆਂ ਧਿਰਾਂ ਅੱਜ ਮਜ਼ਬੂਤ, ਅੱਜ ਮਤਲਬ ਰਿਸਪੌਂਸਿਬਲ ਨੇ, ਜਿਹੜੀਆਂ ਧਿਰਾਂ ਦੇ ਕੋਲ ਅੱਜ ਪੋਲੀਟੀਕਲ ਸਪੇਸ ਹੈਗੀ ਹੈ, ਉਹਨਾਂ ਨੂੰ ਡਟਵਾਂ ਸਟੈਂਡ ਅੱਜ ਲੈਣਾ ਪਊਗਾ। ਵੀ ਸਿਰਫ ਇਹਦੇ ਚੋਂ ਨਹੀਂ ਵੀ ਦੂਜੀ ਪਾਰਟੀ ਹੈ ਇਸ ਕਰਕੇ ਜਾਂ ਫਿਰ ਆਪਣੀ ਪਾਰਟੀ ਹੈ ਇਸ ਕਰਕੇ ਲਈਏ। ਮਤਲਬ ਇਹ ਮਸਲਾ ਲੋਕਾਂ ਦਾ ਹੈ ਤੇ ਤੁਸੀਂ ਲੋਕਾਂ ਨੂੰ ਜਵਾਬਦੇਹ ਹੋ, ਇਸ ਕਰਕੇ ਸਟੈਂਡ ਲੈਣਾ ਜ਼ਰੂਰੀ ਹੈ।
ਕੀ ਲੱਗਦਾ ਕਿ ਪਾਰਟੀ ਕੋਈ ਵੀ ਹੋਵੇ, ਚਾਹੇ ਉਹ ਅਕਾਲੀ ਦਲ ਦੀ ਹੋਵੇ, ਚਾਹੇ ਉਹ ਕਾਂਗਰਸ ਦੀ, ਚਾਹੇ ਅੱਜ ਦੇ ਮੌਜੂਦਾ ਦੀ ਸਰਕਾਰ ਦੀ ਹੋਵੇ, ਮੈਂ ਅੱਗੇ ਵੀ ਹਰੇਕ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਸਵਾਲ ਸਾਂਝਾ ਕੀਤਾ, ਜੇਕਰ ਇਹ ਅੱਜ ਦੀਆਂ ਸਰਕਾਰਾਂ ਇਹਨਾਂ ਮੀਟਿੰਗਾਂ ਨੂੰ ਅਟੈਂਡ ਕਰ ਲੈਂਦੀਆਂ ਤਾਂ ਸ਼ਾਇਦ ਆਹ ਦਿਨ ਦੇਖਣਾ ਨਾ ਪੈਂਦਾ।
ਬਿਲਕੁਲ, ਹੁਣ ਦੇਖੋ, ਪਿਛਲੇ ਸਾਲਾਂ ਵਿੱਚ ਜਦੋਂ ਦੀ 2021 ਤੋਂ 24 ਦੀ ਜਿਹੜੀ ਸੈਨੇਟ ਰਹੀ ਹੈ, ਉਹਦੇ ਵਿੱਚ ਪੰਜਾਬ ਸਰਕਾਰ ਤੋਂ ਕੋਈ ਨੁਮਾਇੰਦਾ ਆਇਆ ਹੀ ਨਹੀਂ। ਹੁਣ ਪੰਜਾਬ ਸਰਕਾਰ ਆਟੋਮੈਟਿਕਲੀ ਉਹਦੇ ਕੁਝ ਅਹੁਦੇਦਾਰ ਹੁੰਦੇ ਨੇ ਪੰਜਾਬ ਸਰਕਾਰ ਦੇ ਅਧਿਕਾਰੀ, ਜੋ ਆਟੋਮੈਟਿਕ ਮੈਂਬਰ ਨੇ ਸੈਨੇਟ ਦੇ, ਉਹ ਤਾਂ ਮੀਟਿੰਗਾਂ ਸ਼ਾਮਿਲ ਹੀ ਨਹੀਂ ਹੋਏ ਕਦੇ। ਮਤਲਬ ਉਹਦੇ ਤੋਂ ਵੀ ਪਤਾ ਲੱਗਦਾ ਨਾ ਵੀ ਤੁਸੀਂ ਕਿੰਨੇ ਸੀਰੀਅਸ ਹੋ ਉਸ ਮਸਲੇ ਨੂੰ ਲੈ ਕੇ, ਵੀ ਫੀਸਾਂ ਲਗਾਤਾਰ ਵੱਧ ਰਹੀਆਂ ਨੇ ਇੱਥੇ, ਸੈਂਟਰ ਸਰਕਾਰ ਵੱਲੋਂ ਇੱਥੇ ਭਰਤੀਆਂ ਨਹੀਂ ਕੀਤੀਆਂ ਜਾ ਰਹੀਆਂ ਨਵੇਂ ਪ੍ਰੋਫੈਸਰਾਂ ਦੀਆਂ, ਤੇ ਪੰਜਾਬ ਸਰਕਾਰ ਇਹਦੇ ਤੇ ਆਵਾਜ਼ ਚੱਕੇ ਵੀ ਸਾਡੇ ਵਿਦਿਆਰਥੀ ਨੇ, ਸਾਡੀ ਸਿੱਖਿਆ, ਸਾਡੀ ਯੂਨੀਵਰਸਿਟੀ ਹੈ, ਸਾਨੂੰ ਸਰੋਕਾਰ ਹੈਗਾ ਇਹਦੇ ਨਾਲ। ਸਗੋਂ ਅਸਲੀਅਤ ਇਹ ਹੈ ਵੀ ਸਾਨੂੰ ਪੰਜਾਬ ਸਰਕਾਰ, ਮਤਲਬ ਅਸੀਂ ਇੱਕ ਲੜਾਈ ਇਹ ਲੜਾਂਗੇ ਵੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਵਾਪਸ ਹੋਵੇ, ਦਾਅਵੇਦਾਰੀ ਵਾਪਸ ਲਵਾਂਗੇ ਇਹਦੀ। ਦੂਜੀ ਲੜਾਈ ਆਪਾਂ ਇਹ ਲੜਾਂਗੇ ਵੀ ਪੰਜਾਬ ਸਰਕਾਰ ਇਹਨੂੰ ਫੰਡ ਦੇਵੇ, ਠੀਕ ਹੈ, ਪੰਜਾਬ ਸਰਕਾਰ ਨੇ ਅੱਜ ਫੰਡ ਦੇਣਾ ਬਿਲਕੁਲ ਬੰਦ ਕੀਤਾ ਹੈ ਵਿੱਦਿਅਕ ਅਦਾਰਿਆਂ ਨੂੰ। ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਹਾਲ ਦੇਖੋ।
ਉਹਨਾਂ ਦੇ ਨੁਮਾਇੰਦੇ ਆਏ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿ ਦਿੰਦੇ ਅਸੀਂ ਫੰਡ ਜਾਰੀ ਕੀਤਾ। ਜੇ ਸਟੂਡੈਂਟਸ ਨਾਲ ਗੱਲ ਕੀਤੀ, ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਹਿੰਦੇ ਫੰਡ ਨਹੀਂ ਕੀਤਾ। ਫਿਰ ਅਸਲ ਵਿੱਚ ਕੀ ਚੱਲ ਰਿਹਾ ਹੈ?
ਮਤਲਬ ਦੇਖੋ, ਇਹ ਨਾ ਇੱਕ ਪਾਰਟੀ ਦੀ ਗੱਲ ਨਹੀਂ ਹੈਗੀ, ਮਤਲਬ ਵੀ ਸਿਰਫ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸਾਰੀਆਂ ਪਾਰਟੀਆਂ ਦੇਖੋ ਜਿਹੜੀਆਂ ਵੀ ਸਰਕਾਰ ਚ ਆਈਆਂ ਨੇ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਨੂੰ ਨਹੀਂ ਪੁੱਛਿਆ। ਹੁਣ ਸੈਨੇਟ ਦੇ ਮਸਲੇ ਕੀ ਅੱਜ ਆਏ ਨੇ? ਕਿੰਨੇ ਸਾਲਾਂ ਤੋਂ ਸੈਨੇਟ ਦਾ ਰੌਲਾ ਚੱਲਦਾ ਆ ਰਿਹਾ। 21 ਵਾਲਾ ਤਾਂ ਸੰਘਰਸ਼ ਅਸੀਂ ਚਲਾਇਆ ਸੀਗਾ, ਪਰ ਰੌਲਾ ਤਾਂ ਉਹ ਤੋਂ ਪਹਿਲਾਂ ਦਾ। ਉਹਦੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਇੱਥੇ ਭਰਤੀਆਂ ਕਿਉਂ ਨਹੀਂ ਕਰਵਾਈਆਂ ਪ੍ਰੋਫੈਸਰਾਂ ਦੀਆਂ? ਇੱਥੇ ਜਿਹੜੇ ਹੁਣ ਵਰਕਰ ਨੇ, ਜਿਹੜੇ ਕੱਚੇ ਕੰਮ ਕਰਦੇ ਨੇ, ਪੱਕੇ ਕਿਉਂ ਨਹੀਂ ਕਰਾਏ? ਉਹਨਾਂ ਨੂੰ 40-40 ਸਾਲ ਹੋ ਗਏ, ਉਹ ਰਿਟਾਇਰ ਹੋ ਜਾਂਦੇ ਨੇ, ਕੱਚੇ ਰਿਟਾਇਰ ਹੋ ਜਾਂਦੇ ਨੇ ਉਹ। ਮਤਲਬ ਉਹ 35 ਸਾਲ, 40 ਸਾਲ ਕਰਦੇ, ਪਰ ਉਹ ਕੱਚੇ ਰਿਟਾਇਰ ਹੁੰਦੇ ਨੇ। ਇੱਥੇ ਅਧਿਆਪਕ ਨੇ ਜਿਹੜੇ, ਉਹ ਗੈਸਟ ਤੇ ਰੱਖਦੇ ਨੇ, 8 ਮਹੀਨੇ ਤਨਖਾਹ ਦਿੰਦੇ ਨੇ, 4 ਮਹੀਨੇ ਦਿੰਦੇ ਨਹੀਂ ਤਨਖਾਹ ਉਹਨਾਂ ਨੂੰ।
ਮਤਲਬ ਸਾਨੂੰ ਹੁਣ ਕਦੇ ਰਿਸਰਚ ਸਕਾਲਰ ਪੜ੍ਹਾਉਂਦੇ ਨੇ, ਕਦੇ ਗੈਸਟ ਫੈਕਲਟੀ ਪੜ੍ਹਾਉਂਦੀ ਹੈ। ਮਤਲਬ ਯੂਨੀਵਰਸਿਟੀ ਦਾ ਜੋ ਮਾਹੌਲ ਹੈ, ਉਹ ਇੱਕ ਸਿਰਫ ਗੇੜੀ ਕਲਚਰ ਜਾਂ ਸਿਰਫ ਇਹ ਨਹੀਂ ਨਾ ਹੋਣਾ ਚਾਹੀਦਾ। ਯੂਨੀਵਰਸਿਟੀ ਇੱਕ ਬੌਧਿਕ ਸਰਗਰਮੀ ਦਾ ਇੱਕ ਗੜ੍ਹ ਹੁੰਦੀ ਹੈ। ਤੁਸੀਂ ਇੱਕ ਇੰਟੈਲੈਕਚੁਅਲ, ਇੱਕ ਪੂਰੇ ਖਿੱਤੇ ਦੀ ਜਿਹੜੀ ਇੱਕ ਇੰਟੈਲੈਕਚੁਅਲ ਐਕਟੀਵਿਟੀ ਹੈ, ਉਹ ਯੂਨੀਵਰਸਿਟੀ ਵਿੱਚ ਕਰਨੀ ਹੁੰਦੀ ਹੈ। ਉਹਦੇ ਲਈ ਤੁਸੀਂ ਜ਼ਿੰਮੇਵਾਰੀ ਕੀ ਨਿਭਾ ਰਹੇ ਹੋ ਆਪਣੀ ਜਿਹੜੀ ਬਣਦੀ ਹੈ? ਫੰਡ ਪੱਖੋਂ ਹੀ ਦੱਸੋ ਵੀ ਫੰਡ ਪੰਜਾਬ ਸਰਕਾਰ ਕਿੰਨਾ ਘੱਟ ਦੇ ਰਹੀ ਹੈ। ਇਹੀ ਬਹਾਨਾ ਦੇਖੋ ਸੰਘੀ ਲਾਉਂਦੇ ਨੇ ਵੀ ਸੰਘੀ ਕਹਿੰਦੇ ਆ ਵੀ ਯੂਨੀਵਰਸਿਟੀ ਕਿਹੜਾ ਫੰਡ ਦਿੰਦੀ ਹੈ, ਅਸੀਂ ਲੈ ਲਾਂਗੇ। ਹੁਣ ਇਹਦੇ 'ਚ ਵੀ ਇਹ ਗੱਲ ਹੈ ਨਾ ਵੀ ਜੇ ਫੰਡ ਸਰਕਾਰ ਨਹੀਂ ਦੇ ਰਹੀ ਤਾਂ ਸਾਡੀ ਲੜਾਈ ਫਿਰ ਸਰਕਾਰ ਨਾਲ ਹੀ ਬਣਦੀ ਹੈ ਵੀ ਸਰਕਾਰ ਫੰਡ ਦੇਵੇ। ਉਹਦੇ ਨਾਲ ਦਾਅਵੇਦਾਰੀ ਨਹੀਂ ਘਟ ਘਟ ਜਾਂਦੀ ਵੀ ਦਾਅਵੇਦਾਰੀ ਨਹੀਂ ਹੈਗੀ, ਫਿਰ ਦਾਅਵੇਦਾਰੀ ਵੀ ਰਹਿੰਦੀ ਹੈ, ਪਰ ਇਹਦੇ ਨਾਲ ਨਾਲ ਪੰਜਾਬ ਸਰਕਾਰ ਦਾ ਜਿਹੜਾ ਰੋਲ ਰਿਹਾ ਉਹਦੇ ਬਾਰੇ ਵੀ ਗੱਲ ਕਰਨੀ ਆਪਾਂ ਨੂੰ ਪਊਗੀ ਵੀ ਪੰਜਾਬ ਸਰਕਾਰ ਨੇ ਕਿੰਨਾ ਕਿਤੇ ਫੰਡ ਦਿੱਤਾ ਹੈ, ਸੈਨੇਟ ਦੀਆਂ ਮੀਟਿੰਗਾਂ ਵਿੱਚ ਕਿੰਨੀ ਕੁ ਸ਼ਮੂਲੀਅਤ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਚਾਹੁੰਦੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਇਸ ਯੂਨੀਵਰਸਿਟੀ ਉੱਤੇ ਆਪਣਾ ਦਾਅਵਾ ਉਹ ਜਮਾਏ ਤੇ ਇਹਨੂੰ ਪੂਰਨ ਤੌਰ ਤੇ ਫੰਡ ਦੇਵੇ।
ਕੀ ਲੱਗਦਾ ਹੈਗਾ ਕਿ ਇਹ ਵੀ ਹੁਣ ਜਿਹੜਾ ਕੇਂਦਰੀ ਸਰਕਾਰ ਦਾ ਇੱਕ ਵਹਿਮ ਬਣ ਕੇ ਰਹਿ ਗਿਆ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਮਤਲਬ ਕਿ ਉਹਦੇ ਉੱਤੇ ਕਬਜ਼ਾ ਕਰ ਲੈਣੀ, ਇੱਕ ਵਹਿਮ ਬਣ ਕੇ ਰਹਿ ਗਿਆ ਉਹਨਾਂ ਦਾ?
ਬਿਲਕੁਲ, ਤੁਸੀਂ ਦੇਖੋ ਹੁਣ ਹਫਤੇ ਵਿੱਚ ਮੋਦੀ ਸਰਕਾਰ ਦੀਆਂ ਗੋਡਣੀਆਂ ਲੱਗੀਆਂ ਨੇ। ਇਹਨਾਂ ਨੇ ਇੱਕ ਨੂੰ ਇਹ ਨੋਟਿਸ ਕੱਢਿਆ ਵੀ ਅਸੀਂ ਜੀ ਸੈਨੇਟ ਦਾ ਸਟਰਕਚਰ ਖਤਮ ਕਰਾਂਗੇ, ਵੀ ਇਸ ਤਰ੍ਹਾਂ ਕਰਕੇ ਸੈਨੇਟ ਉਹ ਹੋ ਜਾਂਦੀ ਹੈ, ਖਤਮ ਕਰ ਰਹੇ ਨੇ ਇਹਦੀਆਂ ਚੋਣਾਂ, ਤੇ ਹਫਤੇ ਬਾਅਦ ਹੀ ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਜਾਂਦਾ ਹੈ। ਹੁਣ ਇਹ ਅੱਜ ਪੰਜਾਬ ਦੇ ਲੋਕਾਂ ਦੇ ਏਕੇ ਦੀ ਬਹੁਤ ਵੱਡੀ ਜਿੱਤ ਹੈ। ਇਹ ਡਰੇ ਨੇ, ਇਹ ਡਰੇ ਨੇ ਲੋਕਾਂ ਤੋਂ ਵੀ ਜੇ ਲੋਕ ਉੱਠ ਗਏ ਤਾਂ ਸਾਡੇ ਤੋਂ ਕੰਟਰੋਲ ਨਹੀਂ ਹੋਣੇ, ਸਾਡੇ ਤੋਂ ਇਹ ਸੰਭਲਣੇ ਨਹੀਂ ਵੀ ਜੇ ਉੱਠੇ ਇਹ। ਇਸ ਕਰਕੇ ਤੁਸੀਂ ਪਹਿਲਾਂ ਹੀ ਕੋਸ਼ਿਸ਼ਾਂ ਕਰ ਦਿਓ ਵੀ ਦਬ ਜਾਣ। ਇਸ ਕਰਕੇ 10 ਤਰੀਕ ਦੀ ਕਾਲ ਸੀਗੀ, ਯੂਨੀਵਰਸਿਟੀ ਨੇ 10 ਤੇ 11 ਦੀ ਛੁੱਟੀ ਕਰਤੀ ਵੀ ਵਿਦਿਆਰਥੀ ਘਰਾਂ ਨੂੰ ਚਲੇ ਜਾਣ, ਕਿਲੇਬੰਦੀ ਕਰਤੀ। ਪਿਛਲੀ ਰਾਤ ਇਹਨਾਂ ਨੇ ਐਂਟਰੀ ਬੰਦ ਕਰਤੀ, ਗੇਟ ਬੰਦ ਕਰਤੇ, ਯੂਨੀਵਰਸਿਟੀ ਦੇ ਸਾਰੇ ਬਾਥਰੂਮ ਬੰਦ ਕਰਤੇ ਵੀ ਪ੍ਰੋਟੈਸਟਰ ਆਉਣ, ਵੜ ਵੀ ਜਾਣ ਪਰ ਤੰਗ ਪਰੇਸ਼ਾਨ ਹੋਣ। ਤਾਂ ਜਿਹੜੀ ਇਹੋ ਜਿਹੀਆਂ ਜਿਵੇਂ ਆਹ ਹਰਕਤਾਂ ਨੇ, ਇਹੋ ਜਿਹੀਆਂ ਗੱਲਾਂ ਨੇ, ਮਤਲਬ ਇਹ ਸਾਰਾ ਕੁਝ ਇਹਦਾ ਹੀ ਸੰਕੇਤ ਹੈ ਵੀ ਜਿਹੜੀ ਉਹ ਹੈ ਇੱਕ ਬੌਖਲਾਹਟ ਹੈ ਪ੍ਰਸ਼ਾਸਨ ਦੀ, ਉਹ ਦਿਖਦੀ ਹੈ ਇਹਨਾਂ ਚੋਂ। ਤੇ ਇਹ ਸੰਘਰਸ਼ ਲਈ ਚੰਗੀ ਗੱਲ ਹੈ, ਸੰਘਰਸ਼ ਲਈ ਉਪਲਬਧੀ ਹੈ ਇਹ ਵੀ ਮੋਦੀ ਸਰਕਾਰ ਜੇ ਇੰਨੀ ਛੇਤੀ ਝੁਕ ਸਕਦੀ ਹੈ ਤਾਂ ਜਲਦ ਹੀ ਅਸੀਂ ਆਪਣਾ ਸੰਘਰਸ਼ ਪੂਰਨ ਤੌਰ ਤੇ ਜਿੱਤਾਂਗੇ, ਸੈਨੇਟ ਦੀ ਚੋਣਾਂ ਦੀ ਬਹਾਲੀ ਕਰਾਵਾਂਗੇ, ਡੇਟ ਅਨਾਉਂਸ ਕਰਾਵਾਂਗੇ।
ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟ ਸੀਗੇ, ਕਿਤੇ ਨਾ ਕਿਤੇ 10 ਨਵੰਬਰ ਨੂੰ ਬੈਰੀਕੇਡ ਤੋੜ ਰਹੇ ਸੀਗੇ ਆਪਦੀ ਯੂਨੀਵਰਸਿਟੀ ਦੇ ਲਈ, ਕਿਉਂਕਿ ਇਹ ਉਹਨਾਂ ਦਾ ਘਰ ਹੈ। ਤਾਂ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਵੀ ਆ ਕੇ ਖੜੀਆਂ, ਪੰਜਾਬੀ ਲੋਕ ਵੀ ਆ ਕੇ ਖੜੇ। ਸਾਰਾ ਕਿਤੇ ਨਾ ਕਿਤੇ ਤੁਸੀਂ ਉਸ ਦਿਨ ਵੀ ਯੂਨੀਵਰਸਿਟੀ ਦੇ ਬਾਹਰ ਸੀ, ਪਰ ਅੱਜ ਕਿਤੇ ਨਾ ਕਿਤੇ ਤੁਹਾਡੇ ਉਹ ਜਿਹੜਾ ਮੌਕਾ ਹੱਥ ਦੇ ਵਿੱਚ ਆਇਆ, ਜੇ ਤੁਸੀਂ ਯੂਨੀਵਰਸਿਟੀ ਦੇ ਅੰਦਰ ਆ ਕੇ ਗੱਲਬਾਤ ਕਰਦੇ ਹੋ ਤਾਂ ਫਿਰ ਕਿੰਨਾ ਕੁ ਫਖਰ ਮਹਿਸੂਸ ਕਰਦੇ ਹੋ?
ਬਿਲਕੁਲ, ਮਤਲਬ ਉਹ ਗੱਲ ਦੇਖੋ ਬਹੁਤ ਬਹੁਤ ਹੀ ਵੱਡੀ ਗੱਲ ਹੈ ਵੀ ਯੂਨੀਵਰਸਿਟੀ ਦੇ ਬਿਲਕੁਲ ਬਾਹਰ, ਅੰਦਰ ਹੀ ਹੋਇਆ ਸੀ ਉਹ ਵੀ ਚੰਡੀਗੜ੍ਹ ਪ੍ਰਸ਼ਾਸਨ ਤੇ ਨਾਲ ਚ ਪੰਜਾਬ ਪੁਲਿਸ ਰਲ ਕੇ ਲਾਠੀਚਾਰਜ ਕਰ ਰਹੇ ਨੇ ਲੋਕਾਂ ਤੇ, ਪਰ ਲੋਕ ਫੇਰ ਵੀ ਨਿਡਰਤਾ ਦੇ ਨਾਲ ਬੈਰੀਕੇਡ ਤੋੜ ਕੇ ਅੰਦਰ ਵੜਦੇ ਨੇ ਤੇ ਨਾਅਰੇ ਮਾਰਦੇ ਸ਼ਾਮਲ ਹੁੰਦੇ ਨੇ ਪ੍ਰੋਟੈਸਟ ਦੇ ਵਿੱਚ। ਮਤਲਬ ਉਹ ਨਜ਼ਾਰਾ ਹੀ ਹੋਰ ਹੈ।
ਵੀ ਤੁਸੀਂ ਦੇਖੋ ਵੀ ਸਰਕਾਰ ਕਿੰਨਾ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ ਲੋਕਾਂ ਨੂੰ, ਵੀ ਸੰਘੀ ਕੁੱਟਣ ਦੀ ਕੋਸ਼ਿਸ਼ ਕਰ ਰਹੀ ਹੈ, ਲਾਠੀਆਂ ਮਾਰ ਰਹੀ ਹੈ, ਬੱਸਾਂ 'ਚ ਤੁੰਨ ਤੁੰਨ ਕੇ ਬੱਸਾਂ ਭਰ ਕੇ ਲੈ ਕੇ ਗਏ ਨੇ ਲੋਕਾਂ ਨੂੰ ਚੱਕ ਕੇ ਗੇਟ ਤੋਂ, ਫੇਰ ਵੀ ਲੋਕ ਨਹੀਂ ਡਰੇ, ਲੋਕ ਨਹੀਂ ਦੱਬੇ। ਇਹ ਹੈ ਮਿਸਾਲ ਦੇਖੋ ਵੀ ਮੋਦੀ ਸਰਕਾਰ ਇਸ ਤਰ੍ਹਾਂ ਡਰਦੀ ਹੈ। ਮੋਦੀ ਸਰਕਾਰ ਨੂੰ ਇਹਦੇ ਤੋਂ ਡਰ ਹੈ ਵੀ ਜੇ ਇਹ ਹੋ ਗਿਆ, ਜੇ ਹੋਰ ਵੱਡਾ ਹੋ ਗਿਆ ਤਾਂ ਇਹਨਾਂ ਨੂੰ ਭਾਜੜਾਂ ਪੈ ਜਾਣਗੀਆਂ। ਵੀ ਸੰਘੀਆਂ ਨੂੰ ਲੋਕਾਂ ਨੇ ਪਹਿਲਾਂ ਵੀ ਭਾਜੜਾਂ ਪਾਈਆਂ ਨੇ ਤੇ ਹੁਣ ਵੀ ਪਾ ਸਕਦੇ ਨੇ। ਇਸੇ ਕਰਕੇ ਸਾਡੀ ਇੱਕ ਚੇਤਾਵਨੀ ਵੀ ਹੈਗੀ ਹੈ ਵੀ ਜੇ ਇਹ ਮਸਲਾ ਜਲਦੀ ਨਹੀਂ ਹੱਲ ਹੁੰਦਾ, ਜੇ ਸੈਨੇਟ ਦੀ ਇਲੈਕਸ਼ਨ ਦੀ ਡੇਟ ਜਲਦੀ ਨਹੀਂ ਅਨਾਉਂਸ ਹੁੰਦੀ, ਤਾਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਇਹ ਚੇਤਾਵਨੀ ਸਰਕਾਰ ਨੂੰ।
ਜਿੰਨਾ ਸਮਾਂ ਚਿਰ ਇੱਥੇ ਬੈਠਣਾ ਪਿਆ ਬੈਠੋਗੇ?
ਹਾਂਜੀ, ਬਿਲਕੁਲ।
ਜੀ, thank.
ਦੋਸਤੋ, ਜਿਵੇਂ ਸੈਨੇਟ ਦਾ ਮਸਲਾ ਚੱਲ ਰਿਹਾ ਹੈ, ਪੰਜਾਬ ਯੂਨੀਵਰਸਿਟੀ ਦਾ ਇੱਕ ਫੈਸਲਾ ਕੁਨ ਅਦਾਰਾ ਹੈ ਸੈਨੇਟ, ਜਿਹਦੇ ਵਿੱਚ 91 ਮੈਂਬਰ ਹੁੰਦੇ ਨੇ ਤੇ ਉਹਦੀਆਂ ਚੋਣਾਂ ਹੁੰਦੀਆਂ ਨੇ। ਉਸ ਚੋਣਾਂ ਦੇ ਵਿੱਚ ਇੱਥੋਂ ਦੇ ਸਾਬਕਾ ਵਿਦਿਆਰਥੀ ਵੀ ਹਿੱਸਾ ਲੈ ਸਕਦੇ ਨੇ ਤੇ ਉਹ ਉਸ ਅਦਾਰੇ ਦੇ ਵਿੱਚ ਸਾਰਾ ਕੁਝ ਤੈਅ ਹੁੰਦਾ ਵੀ ਯੂਨੀਵਰਸਿਟੀ ਦੇ ਵਿੱਚ ਫੀਸਾਂ ਕਿੰਨੀਆਂ ਹੋ ਰਹੀਆਂ ਨੇ, ਕੌਣ ਪੜ੍ਹਾ ਰਿਹਾ ਹੈ, ਕੀ ਪੜ੍ਹਾਇਆ ਜਾ ਰਿਹਾ ਹੈ, ਨਵੇਂ ਹੋਸਟਲ ਕੀ ਬਣ ਰਹੇ ਨੇ। ਜੋ ਵੀ ਫੈਸਲੇ ਯੂਨੀਵਰਸਿਟੀ ਤੇ ਇਹਦੇ ਨਾਲ ਜੁੜਦੇ ਸੱਤ ਜ਼ਿਲ੍ਹਿਆਂ ਦੇ ਵਿੱਚ 202 ਕਾਲਜ ਨੇ, ਉਹਨਾਂ ਸਾਰਿਆਂ ਦੇ ਵਿੱਚ ਲਾਗੂ ਹੁੰਦੇ ਨੇ। ਹੁਣ ਇਹ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਮੋਦੀ ਸਰਕਾਰ ਨੂੰ ਇਹਨੇ ਅੱਜ ਇਹ ਚੱਕਿਆ ਹੋਇਆ ਵੀ ਇਹ ਸੈਨੇਟ ਦੀਆਂ ਚੋਣਾਂ ਅਸੀਂ ਨਹੀਂ ਕਰਵਾਵਾਂਗੇ, ਵੀ ਅਸੀਂ ਸੰਘੀਆਂ ਨੂੰ ਇੱਥੇ ਬਿਠਾਵਾਂਗੇ ਤੇ ਅਸੀਂ ਆਪਣੇ ਹਿਸਾਬ ਨਾਲ ਯੂਨੀਵਰਸਿਟੀ ਤੇ ਕਬਜ਼ਾ ਕਰਾਂਗੇ। ਇਹ ਇੱਕ ਬਹੁਤ ਵੱਡਾ ਹਮਲਾ ਆਪਣੀ ਸਿੱਖਿਆ ਤੇ ਹੈ ਵੀ ਤੁਸੀਂ ਲੋਕਾਂ ਦੀ ਸਿੱਖਿਆ ਉੱਤੇ ਕਬਜ਼ਾ ਕਰਨਾ ਚਾਹ ਰਹੇ ਹੋ। ਪਹਿਲਾਂ ਹੀ ਇਹਨਾਂ ਨੇ ਦੇਖੋ ਆਪਣੇ ਨਾਲ ਵੰਡ ਕੀਤੀ, ਚੰਡੀਗੜ੍ਹ ਤੇ ਕਬਜ਼ਾ ਕੀਤਾ, ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕੀਤਾ, ਪੰਜਾਬੀ ਬੋਲਦੇ ਇਲਾਕਿਆਂ ਤੇ ਕਬਜ਼ਾ ਕੀਤਾ, ਪਾਣੀਆਂ ਤੇ ਕਬਜ਼ਾ ਕੀਤਾ ਤੇ ਹੁਣ ਇਹ ਪੂਰਨ ਤੌਰ ਤੇ ਚਾਹੁੰਦੇ ਨੇ ਵੀ ਯੂਨੀਵਰਸਿਟੀ ਦੇ ਨਾਲ ਨਾਲ ਇਹ ਪੰਜਾਬ ਦੀ ਸਿੱਖਿਆ ਦੇ ਅੰਦਰ ਵੜ ਜਾਣ ਤੇ ਇਹ ਆਪਣੇ ਉੱਤੇ ਬਹੁਤ ਵੱਡਾ ਹਮਲਾ ਹੈ। ਇਸ ਕਰਕੇ ਅਸੀਂ ਸੰਘਰਸ਼ ਵਿੱਚ ਡਟੇ ਹੋਏ ਹਾਂ ਲਗਾਤਾਰ, ਵਿਦਿਆਰਥੀ, ਨੌਜਵਾਨ, ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਉਹਨਾਂ ਸਾਰੀ ਜਥੇਬੰਦੀਆਂ ਦਾ, ਉਹਨਾਂ ਸਾਰੇ ਲੋਕਾਂ ਦਾ ਜੋ 10 ਤਰੀਕ ਨੂੰ ਇੱਥੇ ਪਹੁੰਚੇ ਸੀਗੇ ਸਾਡੀ ਕਾਲ ਨੂੰ ਸਕਸੈਸਫੁਲ ਬਣਾਉਣ ਦੇ ਲਈ। ਤੇ ਅੱਗੇ ਵੀ ਦੱਸਣਾ ਚਾਹੁੰਦੇ ਹਾਂ ਵੀ ਹਜੇ ਆਪਣੀ ਪੂਰਨ ਜਿੱਤ ਨਹੀਂ ਹੋਈ ਹੈ। ਹਜੇ ਆਪਾਂ ਮੋਦੀ ਸਰਕਾਰ ਦੀਆਂ ਗੋਡਰੀਆਂ ਲਵਾ ਲਈਆਂ ਨੇ ਵੀ ਉਹ ਇਹ ਨੋਟੀਫਿਕੇਸ਼ਨ ਵਾਪਸ ਲੈ ਚੁੱਕੇ ਨੇ। ਪਹਿਲਾਂ ਇਹਨਾਂ ਨੇ ਸੈਨੇਟ ਦੇ ਮੈਂਬਰ ਵੀ ਘਟਾ ਕੇ 31 ਕਰਤੇ ਸੀਗੇ, 60 ਮੈਂਬਰ ਇੱਥੇ ਜੋ ਕੱਟਤੇ ਸੀਗੇ, ਚੋਣਾਂ ਵੀ ਖਤਮ ਕਰ ਦਿੱਤੀਆਂ ਸੀਗੀਆਂ। ਆਪਾਂ ਉਹਨਾਂ ਨੂੰ ਮਜਬੂਰ ਕੀਤਾ ਵੀ ਉਹ ਇਹ ਗੱਲ ਵਾਪਸ ਲੈਣ ਤੇ ਹੁਣ ਜਿਹੜੀ ਮੈਂਬਰ ਨੇ ਉਹ 91 ਨੇ, ਪਰ ਇਹਦੇ ਇਲੈਕਸ਼ਨ ਨਹੀਂ ਕਰਵਾ ਰਹੇ। ਤਾਂ ਕੋਈ ਇਹਨਾਂ ਦਾ ਪਤਾ ਨਹੀਂਗਾ ਵੀ ਕੱਲ੍ਹ ਨੂੰ ਫੇਰ ਤੋਂ ਨੋਟਿਸ ਜਾਰੀ ਕਰਨ ਵੀ ਜੀ ਮੈਂਬਰ 31 ਹੁੰਦੇ ਨੇ ਜਾਂ 21 ਕਰ ਦੇਣ ਜਾਂ 11 ਕਰ ਦੇਣ ਜਾਂ ਖਤਮ ਹੀ ਕਰ ਦੇਣ ਸੈਨੇਟ, ਤਾਂ ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ। ਇਸ ਕਰਕੇ ਜ਼ਰੂਰੀ ਹੈ ਵੀ ਆਪਾਂ ਅੱਜ ਇਹ ਸਮਝੀਏ ਵੀ ਦੇਖੋ ਪੰਜਾਬ ਤੋਂ ਕਿੰਨਾ ਕੁਝ ਖੋਇਆ ਜਾ ਚੁੱਕਿਆ ਪਹਿਲਾਂ ਹੀ, ਤੇ ਇਹ ਉਸ ਕੜੀ ਦੇ ਵਿੱਚ ਇੱਕ ਹੋਰ ਚੀਜ਼ ਹੈ ਤੇ ਇਹ ਬਹੁਤ ਵੱਡਾ ਹਮਲਾ ਹੈ। ਤੁਸੀਂ ਦੇਖੋ ਸਾਡੇ ਤੋਂ ਪੰਜਾਬ, ਮਤਲਬ ਸਾਡੀ ਸਿੱਖਿਆ ਚੋਂ ਭਗਤ ਸਿੰਘ, ਗਦਰੀ ਬਾਬੇ ਜਾਂ ਆਪਣਾ ਇਨਕਲਾਬੀ ਜਿਹੜਾ ਵਿਰਸਾ, ਆਪਣਾ ਇਤਿਹਾਸ ਹੈ, ਉਹ ਖੋਹ ਕੇ ਇਹਨਾਂ ਨੇ ਸਾਨੂੰ, ਸੰਘ ਕੀ ਸੋਚਦਾ, ਇਹਨਾਂ ਨੇ ਗੋਹੇ ਤੇ ਰਿਸਰਚਾਂ ਕਰਾਉਣੀਆਂ ਨੇ। ਇਹਨਾਂ ਨੇ ਕਹਿਣਾ ਵੀ ਗਊ ਮੂਤਰ ਪੀਓ, ਕੈਂਸਰ ਠੀਕ ਹੋ ਜਾਊਗਾ, ਇਹ ਕਹਿੰਦੇ ਨੇ ਇਹ। ਤੇ ਕੀ ਅਸੀਂ ਚਾਹੁੰਦੇ ਹਾਂ ਵੀ ਸਾਡੀ ਸਿੱਖਿਆ ਦੇ ਉੱਤੇ ਇਹੋ ਜਿਹਾ ਹਮਲਾ ਹੋਵੇ?
ਥਾਵਾਂ ਤੇ ਸਾਰਾ ਚੱਲ ਵੀ ਰਿਹਾ ਹੈ।
ਇਹਦੇ ਤੇ ਰਿਸਰਚ ਚੱਲ ਰਹੀ ਹੈ, ਮਤਲਬ ਬਕਾਇਦਾ ਇਹਦੇ ਤੇ ਸਾਇੰਟਿਸਟ, ਰਿਸਰਚਰ ਇਹਦੇ ਤੇ ਕੰਮ ਕਰ ਰਹੇ ਨੇ। ਦਿੱਲੀ ਯੂਨੀਵਰਸਿਟੀ ਦੇ ਵਿੱਚ ਹੁੰਦਾ, ਉਹ ਗੋਹੇ ਨਾਲ, ਮਤਲਬ ਕੰਧਾਂ ਨੇ, ਹੁਣ ਕੰਧਾਂ ਦੇ ਉੱਤੇ ਗੋਹਾ ਲਿਪਦੇ ਨੇ ਵੀ ਦੇਖਦੇ ਠੰਡਾ ਹੁੰਦਾ ਕਮਰਾ ਕਿ ਨਹੀਂ। ਇਹੋ ਜਿਹੀਆਂ ਗੱਲਾਂ, ਬੇਤੁਕੀਆਂ ਗੱਲਾਂ, ਅਸਲ 'ਚ ਬੇਤੁਕੀਆਂ ਨਹੀਂ ਹੈਗੀਆਂ, ਇਹ ਇੱਕ ਵਿਚਾਰਧਾਰਕ ਤੁਹਾਡੇ ਤੇ ਹਮਲਾ ਤੁਹਾਡੇ ਲਈ ਨਾਰਮਲਾਈਜ਼ ਕਰ ਰਹੇ ਨੇ ਵੀ ਹਾਂ ਵੀ ਗੋਹੇ ਦਾ ਜਿਹੜਾ ਵੀ ਗੋਹੇ ਨੂੰ ਇੱਕ ਉਹਦੇ ਨਾਲ ਧਰਮ ਦੇ ਨਾਲ ਜੋੜ ਕੇ, ਇੱਕ ਖਾਸ ਸਿਆਸੀ ਸੋਚ ਦੇ ਨਾਲ ਜੋੜ ਕੇ ਉਹਦਾ ਪ੍ਰਚਾਰ ਕਰਨਾ, ਮਤਲਬ ਵੀ ਬਹੁਤ ਹੀ ਜ਼ਿਆਦਾ ਇੱਕ ਵਿੱਦਿਅਕ ਅਦਾਰੇ ਨੂੰ ਸ਼ੋਭਾ ਨਹੀਂ ਦਿੰਦੀਆਂ ਇਹ ਗੱਲਾਂ। ਵੀ ਜੇ ਆਪਾਂ ਚਾਹੁੰਦੇ ਆ ਵੀ ਹੋਰ ਸਾਡੇ ਤੋਂ ਨਾ ਕੁਝ ਖੋਹਿਆ ਜਾਵੇ ਤੇ ਅੱਜ ਆਪਾਂ ਨੂੰ ਅੱਗੇ ਆਉਣਾ ਪੈਣਾ। ਇਸ ਕਰਕੇ ਅਪੀਲ ਵੀ ਹੈ ਲੋਕਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਜੋ ਵੀ ਅਗਲੀ ਕਾਲ ਦਿੰਨੇ ਆ, ਜਿਵੇਂ ਪਹਿਲਾਂ ਆਏ ਹੋ ਉਵੇਂ ਹੀ ਸ਼ਾਮਲ ਹੋਇਓ।
ਜੀ, ਧੰਨਵਾਦ। ਸੋ ਇਹ ਸਾਡੇ ਨਾਲ ਸੀਗੇ ਯੂਨੀਵਰਸਿਟੀ ਤੋਂ ਸਾਰਾ, ਜਿਨ੍ਹਾਂ ਦੀਆਂ ਤੁਸੀਂ ਆਮ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਦੇਖਦੇ ਆ। ਧਾਕੜ ਧੀ ਦੇ ਨਾਮ ਨਾਲ ਜਾਣੀ ਜਾਂਦੀ ਹੈ ਇਹ, ਸ਼ੇਰਨੀ ਦੇ ਨਾਮ ਨਾਲ ਜਾਣੀ ਉਹ ਧੀ ਸਾਰਾ ਦੇ ਨਾਲ ਗੱਲਬਾਤ ਕੀਤੀ। ਅੱਜ ਵੀ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਸੰਘਰਸ਼ ਦੇ ਵਿੱਚ ਪੂਰਾ ਜੁਟ ਕੇ ਦਿਨ ਰਾਤ ਇੱਕ ਨਾਲ ਖੜੀ ਹੋਈ ਹੈ। ਗੱਲਬਾਤ ਕੀਤੀ ਹੈ ਉਹਨਾਂ ਦੇ ਨਾਲ। ਤੁਹਾਨੂੰ ਇਹਨਾਂ ਦੀ ਗੱਲਬਾਤ ਕਿੱਦਾਂ ਲੱਗੀ? ਜਿਵੇਂ ਇਹਨਾਂ ਨੇ ਅਪੀਲ ਵੀ ਕੀਤੀ ਹੈ, ਤਾਂ ਉਸ ਅਪੀਲ ਨੂੰ ਜਿਹੜੇ ਪੰਜਾਬੀ ਭਰਾ ਨੇ, ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਜ਼ਰੂਰ ਸੁਣਨ। ਜਿਵੇਂ 10 ਨਵੰਬਰ ਨੂੰ ਇਕੱਠ ਕੀਤਾ ਸੀ, ਤਾਂ ਉਸੇ ਤਰ੍ਹਾਂ ਹੀ ਅਗਲੀ ਜਿੱਦਾਂ ਕਾਲ ਇਹਨਾਂ ਦੀ ਆਉਂਦੀ ਆ, ਤਾਂ ਤੁਸੀਂ ਫਿਰ ਜਿਹੜਾ ਹੈਗਾ ਇਹਨਾਂ ਦੀ ਅਪੀਲ ਤੇ ਇੱਥੇ ਜ਼ਰੂਰ ਪਹੁੰਚਣਾ। ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।